ਰਾਈਏਵਾਲ ਤੋਂ ਪੁੱਜਿਆ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਂ। ਵਾਹ ਬਈ।
ਅਜੇਦੀਪ ਕੋਚ ਸਾਹਿਬ ਪੁੱਜਿਆ ਹੈ ਔਰ ਨਾਲੇ ਸਾਡੇ ਰਿੰਕੂ ਕੋਚ ਸਾਹਿਬ ਦਿਆਲਪੁਰਾ ਅਕੈਡਮੀ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਸਲਾਮੀ ਦਿਓ ਅਖਾੜੇ ਨੂੰ ਜੀ। ਲਓ ਇੱਕ ਵਾਰ ਇਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਸੈਂਕੜੇ ਬੱਚੇ ਇਹਨਾਂ ਕੋਲ ਪ੍ਰੈਕਟਿਸ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਿੱਘੀ ਜੀ ਆਇਆਂ ਨੂੰ ਦੇ ਪੁੱਜਣ ਤੇ ਹਾਰਦਿਕ ਸਵਾਗਤ ਹੈ। ਤਾਂ ਕੁਸ਼ਤੀ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਭਾਜੀ ਘੁੰਮ ਕੇ ਹੋ ਜਾਓ, ਬੇਨਤੀ ਹੈ ਫੋਨ ਵਾਲੇ ਵੀਰਾਂ ਨੂੰ। ਮਾੜਾ ਇੱਧਰ ਵੀ ਲਾਈਵ ਲੱਗਿਆ ਹੋਇਆ ਹੈ, ਪੰਜਾਬੀ ਲਾਈਵ ਟੀਵੀ, ਘੁੰਮ ਫਿਰ ਕੇ ਹੋ ਜਿਓ। ਬਹੁਤ ਬਹੁਤ ਧੰਨਵਾਦ ਹੈ। ਲਓ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਪਹਿਲਵਾਨ ਜੱਸਾ ਪੱਟੀ ਆ, ਦੂਸਰੇ ਪਾਸੇ ਸੋਨੂ ਪਹਿਲਵਾਨ ਦਿੱਲੀ। ਸਮੇਂ ਦੀਆਂ ਬਾਤਾਂ ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ। ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ। ਲਓ ਕਹਿੰਦੇ ਚੱਲਦੀ ਹੋਈ ਮੈਦਾਨ ਦੇ ਵਿੱਚ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ। ਬੱਲੇ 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 ਬੱਲੇ, ਕੈਰੀ ਲੱਗਣ ਦੀ ਕੋਸ਼ਿਸ਼।
ਵਾਹ ਜੀ ਵਾਹ। ਲਓ ਜੀ, ਜੀ।
ਉੱਥੇ ਹੀ ਸਿੱਧੂ ਸਾਹਿਬ ਵੱਲੋਂ ਇਹਨਾਂ ਬੋਲਾਂ ਲਈ ਵੱਡੇ ਮਾਨ ਸਨਮਾਨ ਪੁੱਜਦੇ ਹੋਏ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਆ। ਬਹਿ ਜਾਓ ਮੇਰਾ ਵੀਰ।
ਬਿਲਕੁਲ ਜੀ, ਉੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਹਰਕੇਸ਼ ਚੰਦ ਸ਼ਰਮਾ ਜੀ ਮੱਛਲੀ ਕਲਾਂ, ਸੋ ਉਹਨਾਂ ਦੇ ਵੱਲੋਂ ਵੀ ਪੰਜਾਬੀ ਬੋਲੀ ਦਾ ਵੱਡਾ ਸਨਮਾਨ ਕੀਤਾ ਗਿਆ ਜੀ। ਬਹੁਤ ਵਧੀਆ ਜਿਹੜਾ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ, ਇਹਨਾਂ ਨੌਜਵਾਨਾਂ ਦੇ ਦਰਮਿਆਨ ਵੱਡੀ ਝੰਡੀ ਵਾਲੀ ਕੁਸ਼ਤੀ ਮੈਦਾਨ ਦੇ ਵਿੱਚ ਚੱਲ ਰਹੀ ਹੈ। ਕਹਿੰਦੇ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਤੇ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਵੱਡੀ ਜਿੱਤ ਹੁੰਦੀ ਏ। ਤੇ
ਕੌਣ ਜਿੱਤਦਾ, ਕੌਣ ਹਾਰਦਾ ਹੈ? ਕਹਿੰਦਾ ਜੇਤੂਆਂ ਦੇ ਸਿਰਾਂ ਉੱਤੇ ਤਾਜ ਸਜਦੇ, ਹਾਰਿਆਂ ਦੇ ਪੈਰਾਂ ਵਿੱਚ ਬੇੜੀਆਂ, ਅਣਖਾਂ ਦਾ ਖੂਨ ਸਾਡਾ ਮਾਰਦਾ ਉਬਾਲੇ। ਉਹ ਜੰਗਾਂ ਜਿੱਤਣੀਆਂ ਦੱਸ ਕੀ ਨਸ਼ੇੜੀਆਂ, ਸੂਰਮਗਤੀ ਦੀ ਪਰਿਭਾਸ਼ਾ ਵੇਖੀਏ। ਇੱਕੋ ਗੱਲ ਸਾਂਝੀ ਯੋਧਿਆਂ ਦੇ ਰਾਜ ਦੀ, ਸੂਈ ਤੋਂ ਬਰੀਕ ਰੱਖਦੇ ਨੇ ਸੋਚਣੀ। ਉਹ ਦੂਜੀ ਡੂਮ ਛੇੜੀ ਅੱਖ ਹੁੰਦੀ ਬਾਜ ਦੀ, ਸੂਈ ਤੋਂ ਬਰੀਕ ਰੱਖਦੇ ਨੇ ਸੋਚਣੀ, ਕਿ ਦੂਜੀ ਡੂਮ ਛੇੜੀ ਅੱਖ ਹੁੰਦੀ ਬਾਜ ਦੀ।
ਲੋ ਸਾਡੇ ਵਿਚਕਾਰ ਜਿੰਨੇ ਵੀ ਦਰਸ਼ਕ ਵੀਰ ਉਚੇਚੇ ਤੌਰ ਤੇ ਪੁੱਜੇ ਆ, ਨਿੱਘੀ ਜੀ ਆਇਆਂ ਨੂੰ ਹਾਰਦਿਕ ਸਵਾਗਤ ਹੈ। ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪੁੱਜੇ ਨੇ। ਇਹਨਾਂ ਸਾਰੇ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੰਨੇ ਪਹਿਲਵਾਨ ਵੀਰ ਪੁੱਜੇ ਆ, ਰਿਸਪੈਕਟਡ ਸ਼ਖਸੀਅਤਾਂ ਸਾਡੀ ਸਟੇਜ ਦਾ ਸ਼ਿੰਗਾਰ ਬਣੀਆਂ, ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜੀਆਂ, ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਢੋਲੀ ਵੀਰਾਂ ਦਾ ਧੰਨਵਾਦ ਹੈ, ਡੀਜੇ ਵਾਲੇ ਵੀਰਾਂ ਦਾ ਧੰਨਵਾਦ ਹੈ। ਜੱਸੀ ਸਾਡਾ ਭਰਾ ਰਾਈਏਵਾਲ ਤੋਂ ਪੁੱਜਿਆ, ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਰੈਫਰੀ ਸਾਹਿਬਾਨਾਂ, ਵੀਰਾ ਪਹਿਲਵਾਨ ਜੀ ਮਸੌਲ, ਭੀਮ ਪਹਿਲਵਾਨ ਰੈਪਰ, ਇਹ ਸਾਰੇ ਵੀਰ ਉਚੇਚੇ ਤੌਰ ਤੇ ਪੁੱਜੇ ਆ, ਵੱਡੀ ਜ਼ਿੰਮੇਵਾਰੀਆਂ ਨਿਭਾਈਆਂ ਨੇ, ਬਹੁਤ ਬਹੁਤ ਧੰਨਵਾਦ ਹੈ। ਲਓ। ਚੱਲਦੀ ਹੋਈ ਮੈਦਾਨ ਦੇ ਵਿੱਚ ਕੁਸ਼ਤੀ
ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਲਓ।
ਜੱਸਾ ਉੱਪਰਲੇ ਬੰਨੀ ਆ ਗਿਆ, ਜੱਸਾ ਕਹਿੰਦੇ ਉੱਪਰਲੇ ਬੰਨੀ ਆ ਗਿਆ। ਚੱਲਦੀ ਹੋਈ ਮੈਦਾਨ ਦੇ ਵਿੱਚ ਕੁਸ਼ਤੀ। ਕਹਿੰਦਾ ਗੁੱਸੇ ਆਪਣੇ ਤੇ ਸਦਾ ਕੰਟਰੋਲ ਰੱਖੀਏ, ਗੁੱਸਾ ਆਪ ਤੇ ਮਾੜੇ ਤੇ ਕਦੇ ਕੱਢੀਦਾ ਨਹੀਂ। ਚੰਗੇ ਉਸਤਾਦ ਜੇ ਕਿਤੇ ਫੜਨ ਉਂਗਲ, ਮੰਜ਼ਲਾਂ ਔਖੀਆਂ ਵੇਖ ਕੇ ਰਸਤਾ ਛੱਡੀਦਾ ਨਹੀਂ। ਉਹ ਰਾਜੂ ਆਖਦਾ ਪਿੰਡ ਮੋਗੀ ਨੰਦ ਵਾਲਾ, ਦੁੱਧ ਪੀ ਕੇ ਗਿਆਂ ਦਾ ਕਦੇ ਛੱਡੀਦਾ ਨਹੀਂ। ਉਹ ਰਾਜੂ ਆਖਦਾ ਪਿੰਡ ਮੋਗੀ ਨੰਦ ਵਾਲਾ, ਦੁੱਧ ਪੀ ਕੇ ਗਿਆਂ ਦਾ ਕਦੇ ਛੱਡੀਦਾ ਨਹੀਂ।
ਲਓ, ਸਮੇਂ ਦੀਆਂ ਬਾਤਾਂ, ਪਹਿਲਵਾਨ ਜੱਸਾ ਪੱਟੀ ਤੇ ਸੋਨੂ ਪਹਿਲਵਾਨ ਦਰਮਿਆਨ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ।
ਵਾਹ ਜੀ ਵਾਹ, ਬਿਲਕੁਲ ਜੀ। ਕਹਿੰਦੇ ਮਿਹਨਤਾਂ ਦੇ ਨਾਲ ਜਿਹੜੇ ਰੱਖਦੇ ਨੇ ਯਾਰੀਆਂ, ਦੂਰੋਂ ਦਿਸ ਜਾਂਦੀਆਂ ਨੇ ਬੋਡੀਆਂ ਸ਼ਿੰਗਾਰੀਆਂ, ਤੇ ਕੱਲਾ ਕੱਲਾ ਮਸਲ ਗਵਾਹੀ ਜਿਹੀ ਭਰਦਾ, ਮੁੰਡਾ ਮਿਹਨਤਾਂ ਵੀ ਜੀ ਤੋੜ ਕਰਦਾ, ਕਿ ਸ਼ੇਰੇ ਗਹਿਲ ਮਜਾਰੀ, ਮਿਹਨਤਾਂ ਨੂੰ ਪੈਂਦਾ ਬੂਰ ਹੈ, ਮਿਹਨਤਾਂ ਦੇ ਨਾਲ ਹੁੰਦਾ ਬੰਦਾ ਮਸ਼ਹੂਰ ਹੈ, ਮਿਹਨਤਾਂ ਦੇ ਨਾਲ ਹੁੰਦਾ ਬੰਦਾ।
ਬੱਲੇ, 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 ਬੱਲੇ।
ਵਾਹ ਬਈ ਵਾਹ। ਔਰ ਸਮੇਂ ਦੀ ਬਾਤ, ਉਹ ਤਾੜੀਆਂ ਤੂੜੀਆਂ ਨਾਲ ਜੇ ਆਨੰਦ ਆਉਂਦਾ ਹੈ। ਵਾਹ ਬਈ ਵਾਹ। ਲਓ, ਬੁਲਟ ਮੋਟਰਸਾਈਕਲ ਦੀ ਕੁਸ਼ਤੀ ਹੈ, ਪਹਿਲਵਾਨ ਜੱਸਾ ਪੱਟੀ ਤੇ ਸੋਨੂ ਪਹਿਲਵਾਨ ਦਿੱਲੀ ਦੇ ਦਰਮਿਆਨ।
ਜੱਸੀ।
ਜੀ।
ਮੈਂ ਬੇਨਤੀ ਕਰਦਾ, ਇਸੇ ਨਗਰ ਦਾ ਮਾਣ ਕਹਿੰਦੇ ਲੱਖਾ ਪਹਿਲਵਾਨ ਮਟੌਰ, ਪ੍ਰਧਾਨ ਹੈ ਅੱਜ ਦੇ ਦੰਗਲ ਕਮੇਟੀ ਦਾ। ਲੱਖੇ, ਆਓ ਪਹਿਲਵਾਨ ਜੀ, ਇੱਕ ਵਾਰ ਕਰਿਓ ਫਤਿਹ ਸਾਂਝੀ। ਵਾਹ ਬਈ ਵਾਹ। ਆਹ ਕੌਣ ਜਿੱਤ ਗਿਆ?
ਇਹ ਪੱਟੀ ਵਾਲਾ ਜੱਸਾ
ਇੱਧਰ ਜਿਸ ਪਹਿਲਵਾਨ ਨੇ ਸਲਾਮੀ